ਜਿਹੜੀ ਸ਼ੰਭੂ ਤੇ ਖਨੌਰੀ ਤੇ ਕਾਰਵਾਈ ਹੁੰਦੀ ਹੈ, ਖਾਸ ਕਰਕੇ ਹਲਕਾ ਘਨੌਰ ਦੇ ਨੇੜੇ ਤੇੜੇ ਪੈਂਦੇ ਪਿੰਡ, ਟਰਾਲੀ ਚੋਰ ਦਾ ਮਸਲਾ ਨਿਕਲਿਆ। MLA ਸਾਹਿਬ ਨੇ ਸਪਸ਼ਟੀਕਰਨ ਦਿੱਤਾ, ਉਸ ਤੋਂ ਬਾਅਦ ਫਿਰ ਤਸਵੀਰਾਂ ਵੀ ਆ ਗਈਆਂ ਤੇ ਫਿਰ ਜਿਹੜੇ ਟਰਾਲੀਆਂ ਲੈਣ ਜਾਂਦੇ ਆ ਉੱਥੇ ਇੱਟਾਂ ਰੋੜੇ ਵੀ ਕਹਿੰਦੇ ਚੱਲ ਜਾਂਦੇ ਆ ਤੇ ਕਿਸਾਨ ਆਗੂ ਬੜੇ ਖਫਾ ਹੋਏ ਪਏ ਆ ਇਸ ਗੱਲ ਤੋਂ।
ਯਾਰ ਇਹ ਚੰਗੀ ਗੱਲ ਹੈ ਕਿ aam aadmi party ਦੇ ਵਰਕਰ ਆਪਣਾ ਨਾ ਰੁਤਬਾ ਵਧਾ ਰਹੇ। ਪਹਿਲਾਂ ਏਸੀ ਦਾ ਰੌਲਾ ਪੈ ਗਿਆ, ਏਸੀ ਚੋਰੀ ਹੋ ਗਏ। ਏਸੀ ਜਿਹੜਾ ਵਾ ਵੱਧ ਤੋਂ ਵੱਧ 35-40 ਹਜ਼ਾਰ ਦਾ ਜੇ ਕੰਪਨੀ ਦਾ ਹਨਾ। ਫਿਰ ਗਮਲਿਆਂ ਚੋਰੀ ਤੱਕ ਚੱਲ ਗਈ ਗੱਲ, ਫਿਰ ਕੋਠੀਆਂ ਦੱਬਣ ਤੱਕ ਗੱਲ ਚੱਲ ਗਈ ਹੈਗੀ, ਫਿਰ ਪ੍ਰਧਾਨਗੀਆਂ ਵੰਡਣ ਦੇ ਕੰਮ ਆ ਗਏ ਨੇ 35-35 ਲੱਖ ਦੇ ਨਾ, ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਹਨਾ। ਤੇ ਹੁਣ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋ ਗਈਆਂ। ਯਾਰ ਇਸ ਪੁਆਧ ਇਲਾਕੇ ਦੇ ਵਿੱਚ ਪੁਆਧ ਦੇ ਇੱਕਾ ਦੁੱਕਾ ਬੰਦਿਆਂ ਨੇ ਪੁਆਧ ਇਲਾਕੇ ਨੂੰ ਬਦਨਾਮ ਕਰ ਦਿੱਤਾ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਯਾਰ ਕਮਾਲ ਆ, ਕਿਸਾਨ ਅੰਨਦਾਤਾ ਜਿਹੜਾ ਤੁਹਾਡੇ ਨਗਰ 'ਚ ਆ ਕੇ ਬੈਠਾ, ਤੁਸੀਂ ਉਹਨਾਂ ਦੇ ਸੰਦ ਹੀ ਚੋਰੀ ਕਰ ਲਏ, ਟਰੈਕਟਰ ਚੋਰੀਆਂ ਕਰਕੇ ਆਪਣੇ ਘਰ ਲੈ ਗਏ, ਟਰਾਲੀਆਂ ਚੋਰੀ ਕਰਕੇ ਲੈ ਗਏ, ਹੁੱਕਾਂ ਤੱਕ ਨਹੀਂ ਛੱਡੀਆਂ, ਸਿਲੰਡਰ ਤੱਕ ਨਹੀਂ ਛੱਡੇ, ਭਾਂਡੇ ਤੱਕ ਨਹੀਂ ਛੱਡੇ। ਲਾਹਨਤ ਆ ਯਾਰ ਇਹੋ ਜਿਹੇ ਲੋਕਾਂ ਨੂੰ, ਔਰ ਉਹਨਾਂ ਲੋਕਾਂ ਨੂੰ ਵੀ ਲਾਹਨਤ ਜਿਹੜੇ ਇਹਨਾਂ ਲੋਕਾਂ ਨੂੰ ਬਚਾ ਰਹੇ ਹੈਗੇ ਨੇ। ਔਰ ਪੁਲਿਸ ਦੇ ਦੇਖੋ ਕਿ ਪਰਚਾ ਦਰਜ ਕਰ ਰਹੀ ਹੈ, ਧਮਕੀਆਂ ਦੇ ਰਹੇ ਨੇ ਕਿ ਜਿਨ੍ਹਾਂ ਨੇ ਕਿਸੇ ਨੇ ਵੀਡੀਓ ਵਾਇਰਲ ਕੀਤੀ ਅਸੀਂ ਉਸ ਤੇ ਮੁਕੱਦਮਾ ਦਰਜ ਕਰਾਂਗੇ। ਯਾਰ ਇਹ ਤਾਲਿਬਾਨ ਆ, ਇਹ ਡਿਕਟੇਟਰਸ਼ਿਪ ਆ। ਮਤਲਬ ਤੁਸੀਂ ਚੋਰੀਆਂ ਵੀ ਕਰਦੇ ਹੋ, ਚੋਰੀਆਂ ਕਰਨ ਵਾਲਿਆਂ ਦਾ ਪੱਖ ਵੀ ਪੂਰਦੇ ਹੋ ਔਰ ਫਿਰ ਬਦਨਾਮ ਵੀ ਕਰਦੇ। ਹੁਣ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਵਿਧਾਨ ਸਭਾ ਹਲਕਾ ਘਨੌਰ ਦੇ 2-3 ਪਿੰਡਾਂ ਦਾ ਸਵਾਲ ਜਿੱਥੇ ਪੰਜਾਬ ਪੁਲਿਸ ਨੇ ਨਹੀਂ ਟਰਾਲੀਆਂ ਲੱਭੀਆਂ, ਕਿਉਂਕਿ ਟਰਾਲੀ ਕਿੰਨੀ ਮਹਿੰਗੀ ਹੈਗੀ ਆ, ਟਰੈਕਟਰ ਟਰਾਲੀਆਂ ਕਿੰਨੇ ਮਹਿੰਗੇ, 8-8 ਲੱਖ 9-9 ਲੱਖ ਦਾ ਹੈਗਾ ਟਰੈਕਟਰ, ਫਿਰ ਟਰਾਲੀ ਕਿੰਨੀ ਮਹਿੰਗੀ, 12, 13 ਜਾਂ 15 ਲੱਖ ਦਾ ਘੱਟੋ ਘੱਟ ਇੱਕ ਸੰਦ ਤਿਆਰ ਹੁੰਦਾ। ਤੇ ਪੁਆਧ ਦੇ ਲੋਕੀ ਚੋਰੀ ਕਰਕੇ ਲੈ ਜਾਣ ਯਾਰ, ਪਰ ਪੂਰੇ ਪੁਆਧ ਇਲਾਕਾ ਬਦਨਾਮ ਹੋ ਗਿਆ। ਔਰ ਇਸ ਮਸਲੇ ਦੇ ਵਿੱਚ ਹਾਲਾਂਕਿ ਵੀਡੀਓ ਬੜੀਆਂ ਵਾਇਰਲ ਹੋਈਆਂ, ਉੱਥੋਂ ਦੇ ਜਿਹੜੇ MLA ਨੇ ਉਹ ਗੁਰਲਾਲ ਸਿੰਘ ਘਨੌਰ, ਉਹਨਾਂ ਨੇ ਤੇ ਆਪਣਾ ਪੱਖ ਦੇ ਦਿੱਤਾ ਕਿ ਜੀ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ ਤੇ ਮੈਨੂੰ ਕੋਈ ਜਾਣਦਾ ਵੀ ਨਹੀਂ ਹੈਗਾ ਨਾ। ਉਸ ਤੋਂ ਬਾਅਦ ਉਸ ਇਲਾਕੇ ਦੇ DSP ਆ, ਪੂਰਾ ਨਾਮ ਕੀ ਉਹਨਾਂ ਦੇ ਪਿੱਛੇ ਚੀਮਾ ਸਾਹਿਬ ਨੇ ਨਾ, ਉਹਨਾਂ ਦੀ ਵੀਡੀਓ ਵੀ ਆਉਂਦੀ ਆ ਵੀ ਕਿਸੇ ਨੇ ਚੋਰੀ ਨਹੀਂ ਕੀਤੀ, MLA ਦਾ ਨਾਮ ਗਲਤ ਲਾਇਆ ਜਾ ਰਿਹਾ, ਜਿਹੜਾ ਹੁਣ ਬੋਲੂਗਾ ਉਹਦੇ ਖਿਲਾਫ ਮੁਕੱਦਮਾ ਦਰਜ ਹੋਊਗਾ ਤੇ ਅਸੀਂ ਕਸੂਰਵਾਰ ਲੋਕਾਂ ਨੂੰ ਫੜਾਂਗੇ।
ਹਰਮਨਦੀਪ ਸਿੰਘ ਸ਼ਾਇਦ।
ਹੁਣ ਬੀਤੇ ਦਿਨ ਪਟਿਆਲਾ ਘਨੌਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। MLA ਸਾਹਿਬ ਨੇ ਵੀ ਕਹਿ ਦਿੱਤਾ ਹੈਗਾ ਕਿ ਮੇਰੇ ਕੋਈ ਲੈਣ ਦੇਣ ਨਹੀਂ ਹੈਗਾ ਇਹਨਾਂ ਲੋਕਾਂ ਦੇ ਨਾਲ। ਪਰ ਜਦੋਂ ਕੱਲ੍ਹ ਖੁਦ ਜਿਹੜੇ ਲੋਕ ਕਿਸਾਨ ਆਗੂ ਨੇ ਉਹਨਾਂ ਨੇ ਆਪਣੀਆਂ ਟਰਾਲੀਆਂ ਲੱਭ ਲਈਆਂ, ਜਿਨ੍ਹਾਂ ਦੇ ਘਰ ਟਰਾਲੀਆਂ ਖੜਾਈਆਂ ਗਈਆਂ ਉਹਨਾਂ ਦਾ ਸੰਬੰਧ aam aadmi party ਦੇ ਵਰਕਰਾਂ ਦੇ ਕੋਲ, aam aadmi party ਦੇ ਸਰਪੰਚ ਨਿਕਲੇ। ਹੁਣ ਲੋਕਾਂ ਨੇ ਕੀ ਕਿ ਜਿਹੜੇ ਸੰਬੰਧਿਤ MLA ਸਾਹਿਬ ਨੇ ਉਹਨਾਂ ਦੇ ਨਾਲ ਉਹਨਾਂ ਦੀਆਂ ਫੋਟੋਆਂ ਦਿਖਾ ਦਿੱਤੀਆਂ। ਹੁਣ ਉਹ ਸੰਬੰਧਿਤ MLA ਸਾਹਿਬ ਕੀ ਬੋਲਣਗੇ ਨਾ? ਮੈਨੂੰ ਲੱਗਦਾ ਕਿ MLA ਸਾਹਿਬ ਨੂੰ ਇਹ ਖੁਦ ਜਿਹੜੀ ਆ ਸ਼ਿਕਾਇਤ ਦੇਣੀ ਚਾਹੀਦੀ ਸੀ।
ਵੀ ਮੈਂ ਇਲਾਕੇ ਦਾ MLA ਆ, ਮੈਨੂੰ ਇਸ ਇਲਾਕੇ ਨੇ ਮਾਣ ਦਿੱਤਾ ਹੈਗਾ, ਕਬੱਡੀ ਖਿਡਾਰੀ ਤੋਂ ਮੈਨੂੰ MLA ਬਣਾਇਆ, ਤੇ ਇਹਨਾਂ ਨੂੰ ਖੁਦ ਘਨੌਰ ਪੁਲਿਸ ਨੂੰ ਜਾਂ ਜਿਹੜਾ ਵੀ ਇਲਾਕੇ ਦੇ ਉਹਨਾਂ ਨੂੰ ਆਪ ਫੋਨ ਕਰਦੇ ਹੈਗੇ ਕਿ ਮੇਰੇ ਪਿੰਡਾਂ ਇਕੱਲੇ ਇਕੱਲੇ ਪਿੰਡ ਦੀ ਤਲਾਸ਼ੀ ਲਓ, ਜਿਹੜਾ ਵੀ ਚੋਰ ਫੜਿਆ ਗਿਆ ਮੇਰੇ ਇਲਾਕੇ ਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ MLA ਸਾਹਿਬ ਨੂੰ ਇਹੋ ਚਾਹੀਦਾ ਹੈ, ਘਨੌਰ ਦੀ ਜਿਹੜੀ ਮਾਣ ਸ਼ਾਨ ਹੈ ਉਹ ਤੁਸੀਂ ਆ MLA ਸਾਹਿਬ। ਹੁਣ ਤੁਹਾਨੂੰ ਚਾਹੀਦਾ ਹੈ ਕਿ ਜਿਨ੍ਹਾਂ ਲੋਕਾਂ ਦੇ ਘਰੋਂ ਟਰਾਲੀਆਂ ਫੜੀਆਂ ਉਹਨੂੰ ਨਾਤਾ ਤੋੜਨਾ ਚਾਹੀਦਾ, ਉਹਦੇ ਖਿਲਾਫ ਖੁਦ ਸ਼ਿਕਾਇਤ ਦੇਣੀ ਚਾਹੀਦੀ, ਕਿਉਂਕਿ ਤੁਹਾਡੀ ਫੋਟੋ ਵਾਇਰਲ ਹੋ ਰਹੀ ਆ।
ਫੋਟੋ ਕਿਸੇ ਹੋਰ ਪਾਸੇ ਨਹੀਂ ਹੈ, MLA ਸਾਹਿਬ ਦੇ ਖੁਦ ਦੇ ਅਫੀਸ਼ੀਅਲ ਪੇਜ ਤੇ ਪਈ ਹੈ, ਜਿਹੜੇ ਸਰਪੰਚ ਦੀ ਗੱਲ ਹੋ ਰਹੀ ਹੈ।
ਉਹੀ ਹੈ, ਹੁਣ MLA ਸਾਹਿਬ ਨੂੰ ਚਾਹੀਦਾ ਨਾ ਕਿ ਤੁਸੀਂ ਇੱਕ ਚੋਰ ਕਰਕੇ, ਟਰਾਲੀ ਚੋਰ ਕਰਕੇ ਤੁਸੀਂ ਤੁਹਾਡੇ ਤੇ ਲੋਕ ਸਵਾਲ ਖੜੇ ਕਰਨੇ। ਤੁਹਾਡੇ ਵਾਸਤੇ ਇਹ ਹੈ ਕਿ ਤੁਸੀਂ ਬੜੀ ਇਮਾਨਦਾਰੀ ਦੇ ਨਾਲ ਆਪਣੀ ਵੀਡੀਓ ਬਣਾਈ ਸੀ, ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਅੱਜ ਵੀ ਹੈ। ਤੁਹਾਨੂੰ ਚਾਹੀਦਾ ਕਿ ਖੁਦ ਤੁਹਾਨੂੰ SHO ਜਾਂ SSP ਜਾਂ DSP ਦੇ ਨਾਲ ਟੈਲੀਫੋਨ ਤੇ ਗੱਲ ਕਰਕੇ ਕਿ ਜਿਹੜੇ ਵੀ ਲੋਕ ਦੋਸ਼ੀ ਨੇ, ਜਿਨ੍ਹਾਂ ਨੇ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਨੇ ਨਾ, ਉਹ ਜਿਹੜੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ। ਸੋਸ਼ਲ ਮੀਡੀਆ ਤੇ ਇਹ ਵੀ ਗੱਲ ਕਰੇ ਕਿ ਕਈਆਂ ਨੇ ਟਰਾਲੀਆਂ ਵੇਚ ਕੇ ਕਾਰਾਂ ਲੈ ਲਈਆਂ ਹੈਗੀਆਂ ਨੇ। ਹੁਣ ਇਹ ਕਿੱਡੀ ਵੱਡੀ ਬਦਨਾਮੀ ਹੋ ਗਈ ਹੈ ਨਾ, ਔਰ ਇਹਦੇ ਨਾਲ ਬਦਨਾਮੀ MLA ਸਾਹਿਬ ਦੀ ਵੀ ਹੋ ਗਈ ਆ। ਹਾਲਾਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਆ, ਪਰ ਕਸੂਰ ਹੈ ਕਿ ਉਹਨਾਂ ਦੀ ਫੋਟੋ ਪਾਈ ਗਈ ਹੈਗੀ। ਹੁਣ ਲੋਕੀ ਫੋਟੋਆਂ, ਹੁਣ MLA ਸਾਹਿਬ ਕਹਿਣਗੇ ਕਿ ਯਾਰ ਮੈਂ MLA ਚੁਣੇ ਹੋਏ ਲੋਕਾਂ ਨਾਲ ਲੋਕੀ ਫੋਟੋਆਂ ਖਿਚਾ ਲੈਂਦੇ ਆ। ਹੁਣ ਪਤਾ ਨਹੀਂ ਨਾ ਕਿ ਭਵਿੱਖ ਦੇ ਵਿੱਚ ਫੋਟੋ ਖਿਚਾ ਲਈ ਤੇ ਕੱਲ੍ਹ ਨੂੰ ਬੰਦਾ ਚੋਰ ਨਿਕਲ ਆਵੇ ਜਾਂ ਡਾਕੂ ਨਿਕਲ ਆਵੇ। ਪਰ MLA ਸਾਹਿਬ ਨੂੰ ਉਹਨਾਂ ਲੋਕਾਂ ਦੇ ਨਾਲ ਨਾਤਾ ਤੋੜ ਲੈਣਾ ਚਾਹੀਦਾ, ਇਹ ਕਹਿਣਾ ਚਾਹੀਦਾ ਕਿ ਮੇਰੇ ਨਹੀਂ ਵਾਕਫ, ਪਰ ਤੁਹਾਡੇ ਨਾਲ ਜਦੋਂ ਫੋਟੋਆਂ ਹੈ ਪਾਈਆਂ ਗਈਆਂ, ਕਿਉਂਕਿ ਆਪਣੇ ਇਲਾਕੇ ਦਾ ਮੰਨ ਲਓ ਤੁਸੀਂ MLA ਹੋ, ਤੁਹਾਨੂੰ ਤਾਂ ਪਤਾ ਹੁੰਦਾ ਕਿ ਫਲਾਣੇ ਪਿੰਡ ਦਾ ਸਰਪੰਚ ਕਿਹੜਾ, ਤੇ ਤੁਹਾਨੂੰ ਉਲਟਾ ਸਰਪੰਚ ਦੇ ਖਿਲਾਫ ਸ਼ਿਕਾਇਤ ਕਰਾਉਣੀ ਚਾਹੀਦੀ ਹੈ ਸੀ। ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਘਰੋਂ ਟਰਾਲੀਆਂ ਪਾਈਆਂ ਗਈਆਂ ਉਹਨਾਂ ਦੀ ਸ਼ਿਕਾਇਤ ਕਰਾਉਣੀ ਚਾਹੀਦੀ। ਔਰ ਕਿੱਡੀ ਬਦਮਾਸ਼ੀ ਆ ਉਸ ਪਿੰਡ ਦੇ ਲੋਕਾਂ ਦੀਆਂ, ਨਾਲੇ ਚੋਰ, ਨਾਲੇ ਚਤਰਾਈਆਂ, ਨਾਲੇ ਟਰਾਲੀਆਂ ਚੋਰੀ ਕੀਤੀਆਂ, ਨਾਲੇ ਜਿਹੜੇ ਕਿਸਾਨ ਵਿਚਾਰੇ ਟਰਾਲੀਆਂ ਲੈਣ ਆਏ ਨੇ ਉਹਨਾਂ ਦੇ ਤੋਂ ਹਿੱਟਾਂ ਮਾਰੀਆਂ, ਜ਼ਖਮੀ ਵੀ ਕੀਤੇ ਹੈਗੇ ਨੇ। ਇਸ ਮਸਲੇ ਦੇ ਵਿੱਚ aam aadmi party ਦੇ ਜਿਹੜੇ ਸਰਪੰਚ ਲੈਵਲ ਦੇ ਬੰਦੇ ਨਿਆਰੇ ਹੀ ਆ, MLA ਵੀ ਨਿਆਰੇ ਨੇ। ਕਿਤੇ ਚਰਚਾ ਸੀ ਅੱਜ ਤੋਂ ਸਾਲ ਪਹਿਲਾਂ ਕਿ ਸਰਕਾਰੀ ਦਫ਼ਤਰਾਂ 'ਚੋਂ AC ਲਵਾ ਕੇ ਆਪਣੇ ਘਰ ਲਵਾ ਲਏ, ਕਈਆਂ ਨੇ ਕੋਠੀਆਂ ਦੇ ਦੱਬਣ ਦੀ ਕੋਸ਼ਿਸ਼ ਕੀਤੀ, ਕਈ ਨਵੀਂ ਕੋਠੀ ਪਾ ਲਈ, ਪ੍ਰਮਾਤਮਾ ਨੇ ਉਹਨਾਂ ਨੂੰ ਕੋਠੀ ਚੰਗੀ ਦੇ ਦਿੱਤੀ ਆ, ਉਹੀ ਗਮਲੇ ਚੋਰੀ ਕਰਕੇ ਲੈ ਗਏ ਹੈਂ, ਫਿਰ ਪ੍ਰਧਾਨਗੀਆਂ ਵੇਚਣ ਦੇ ਨਾਲ ਪਤਾ ਨਹੀਂ ਕੀ ਕੁਝ MLA ਕਰਦੇ ਹੈਗੇ ਨੇ। ਤੇ ਹੁਣ ਗਾਂਹ MLA ਦੇ ਸਮਰਥਕ ਜਿਹੜੇ ਨੇ ਉਹ ਟਰਾਲੀਆਂ ਚੋਰੀ ਕਰੀ ਜਾ ਰਹੇ ਨੇਗੇ। ਇਸ ਕਰਕੇ ਹੁਣ ਕੀ ਕਹਿ ਸਕਦੇ ਆ ਕਿ ਜਿਹੜੇ ਲੋਕਾਂ ਨੇ ਸ਼ਰਮ ਲਾ ਕੇ ਵੇਚ ਹੀ ਦਿੱਤੀ ਹੈਗੀ ਆ, ਪਰ ਕਿਉਂਕਿ ਜਿਹੜਾ ਕਬੱਡੀ ਖਿਡਾਰੀ ਹੁੰਦਾ ਨਾ ਜਾਂ ਖਿਡਾਰੀ ਜਾਂ ਸਾਹਿਤਕਾਰ, ਜਿਹੜੇ ਇਦਾਂ ਦੇ ਲੋਕ ਹੁੰਦੇ ਨਾ, ਉਹ ਬੜੇ ਜਜ਼ਬਾਤੀ ਹੁੰਦੇ ਨੇ।
ਪੋਲੀਟੀਸ਼ੀਅਨ ਕਦੀ ਜਜ਼ਬਾਤੀ ਨਹੀਂ ਹੁੰਦਾ, ਪੋਲੀਟੀਸ਼ੀਅਨ ਤੇ ਮੋਟੀ ਚਮੜੀ ਵਾਲੇ ਹੁੰਦੇ ਨੇ। ਤੇ ਗੁਰਲਾਲ ਸਿੰਘ ਘਨੌਰ ਪੰਜਾਬ ਦੇ ਬੜੇ ਸ਼ਾਨਦਾਰ ਖਿਡਾਰੀ ਰਹੇ, ਨੰਬਰ 1 ਖਿਡਾਰੀ ਰਹੇ ਔਰ ਇੱਕ ਸਪੋਰਟਸ ਪਰਸਨ ਹੋਣ ਦੇ ਨਾਤੇ ਤੁਹਾਡੇ ਤੇ ਉਂਗਲਾਂ ਉੱਠ ਰਹੀਆਂ। ਤੁਹਾਨੂੰ ਤੁਰੰਤ ਜਿਹੜੀ ਨਾ ਉਹ ਖੁਦ ਐਸਐਸਪੀ ਨੂੰ ਟੈਲੀਫੋਨ ਕਰਨਾ ਚਾਹੀਦਾ, ਡੀਐਸਪੀ ਨੂੰ, ਕਿ ਮੇਰੇ ਇਲਾਕੇ ਦੇ ਵਿੱਚ ਜਿਸ ਵੀ ਪਿੰਡ ਦੇ ਵਿੱਚ ਟਰਾਲੀ ਜਿਹੜੀ ਆ ਕਿਸੇ ਦੇ ਮਿਲੀ ਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤਾਂ ਜੋ ਅੱਗੇ ਤੋਂ, ਕਿਉਂਕਿ ਇੱਕ ਦੋ ਪਿੰਡਾਂ ਦੇ ਵਿੱਚ ਸਮਾਨ ਹੱਲੇ ਪਾਇਆ ਗਿਆ ਤੇ ਕਹਿੰਦੇ ਨੇ 100 ਤੋਂ ਜ਼ਿਆਦਾ ਹਲੇ ਤੱਕ ਟਰਾਲੀ ਚੋਰੀ ਹੋਈਆਂ ਨੇ। ਜਿਹੜੇ ਜਿਹੜੇ ਪਿੰਡ 'ਚ ਹੈ, ਚਾਹੇ ਉਹ ਕੋਈ ਵੀ ਹਲਕਾ ਹੋਵੇ, ਕਿਸੇ ਐਮਐਲਏ ਦਾ ਹੋਵੇ, ਉੱਥੋਂ ਦੇ ਐਮਐਲਏ ਨੂੰ ਚਾਹੀਦਾ ਹੈਗਾ ਕਿ ਇਹ ਪੁਲਿਸ ਨੂੰ ਖੁਦ ਕੰਪਲੇਂਟ ਦੇਣ ਕਿ ਮੇਰੇ ਇਲਾਕੇ ਦੇ ਵਿੱਚ ਅਗਰ ਕਿਸੇ ਦੇ ਘਰ ਟਰਾਲੀ ਚੋਰੀ ਪਾਈ ਗਈ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ। ਹਾਲਾਂਕਿ ਕਿਹੜਾ ਸੈਂਬਲ ਸਿਲੀ ਪਿੰਡ ਕੁਛ ਇਦਾਂ ਦਾ ਵਾ, ਉੱਥੋਂ ਦੇ ਇੱਕ ਬੰਦੇ ਦੇ ਖਿਲਾਫ ਜਿਹੜੀ ਆ ਪਰਚਾ ਵੀ ਦਰਜ ਕੀਤਾ ਗਿਆ, ਪਰ ਬੰਦਾ ਹਲੇ ਤੱਕ ਫੜਿਆ ਨਹੀਂ ਗਿਆ ਹੈਗਾ। ਇਸ ਕਰਕੇ ਸਰਕਾਰ ਦੇ ਇਹਨਾਂ ਐਮਐਲਏ ਨੂੰ ਚਾਹੀਦਾ ਹੈਗਾ ਕਿ ਤੁਹਾਡੇ ਤੇ ਉਂਗਲ ਉੱਠਣ ਤੋਂ ਪਹਿਲਾਂ ਤੁਹਾਨੂੰ ਖੁਦ ਹੀ ਜਿਹੜੀ ਆ ਜਾਂਚ ਕਰਵਾਉਣੀ ਚਾਹੀਦੀ। ਜਿਵੇਂ ਇਸ ਐਮਐਲਏ ਸਾਹਿਬ ਨੇ ਵੀਡੀਓ ਰਾਹੀਂ ਮੈਸੇਜ ਦਿੱਤਾ ਪੰਜਾਬ ਦੀ ਜਨਤਾ ਨੂੰ, ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਕਹਿਣ ਤੇ ਸ਼ਾਇਦ ਡੀਐਸਪੀ ਸਾਹਿਬ ਨੇ ਬਿਆਨ ਦਿੱਤਾ ਹੋਊਗਾ, ਮਸਲਾ ਹੱਲ ਨਹੀਂ ਹੋਇਆ। ਹੁਣ ਤੁਹਾਨੂੰ ਦੋਨਾਂ ਨੂੰ ਇਹ ਸਟੇਟਮੈਂਟ ਚਾਹੀਦੀ ਸੀ, ਐਮਐਲਏ ਸਾਹਿਬ ਨੂੰ ਵੀ ਡੀਐਸਪੀ ਸਾਹਿਬ ਨੂੰ, ਕਿ ਆ ਫਲਾਣੇ ਬੰਦੇ ਦੇ ਘਰ ਟਰਾਲੀ ਫੜੀ ਗਈ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਅਸੀਂ ਸਖਤ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕਰ ਲਿਆ ਗਿਆ। ਔਰ ਐਮਐਲਏ ਸਾਹਿਬ ਨੂੰ ਹੁਣ ਵੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿੰਨਾ ਤੁਸੀਂ ਲਮਕਾਓਗੇ ਤਾਂ ਤੁਹਾਡੇ ਤੇ ਬਿਨਾਂ ਮਤਲਬ ਤੋਂ ਜਿਹੜੇ ਸਵਾਲ ਖੜੇ ਹੋਣਗੇ।